ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ ਵਿਅਕਤੀ ਤੋਂ 50 ਲੱਖ ਦੀ ਫਰੋਤੀ ਮੰਗਣ ਵਾਲੇ ਅਰਸ਼ ਡੱਲਾ ਗੈਂਗ ਦੇ ਚਾਰ ਮੈਂਬਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਐਸਐਸਪੀ ਭਗਿਰਥ ਮੀਨਾ ਨੇ ਦੱਸਿਆ ਕਿ ਅਵਨੀਤ ਕੌਰ ਸਿੱਧੂ ਏਆਈਜੀ ਕਾਊਂਟਰ ਇੰਟੈਲੀਜੈਂਸ ਬਠਿੰਡਾ ਮਨਮੀਤ ਸਿੰਘ ਐਸਪੀ ਮੁਕਸਰ ਦੀ ਨਿਗਰਾਨੀ ਵਿੱਚ ਟੀਮ ਨੇ ਮੁਕਸਰ ਦੇ ਵਿੱਚ ਫਰੋਤੀ ਦੀ ਮੰਗ ਕਰਨ ਵਾਲੇ ਗੈਂਗਸਟਰ ਅਰਸ਼ ਡੱਲਾ ਗੈਂਗ ਦੀ ਮੈਂਬਰਾਂ ਨੂੰ ਟ੍ਰੇਸ ਕਰਕੇ ਚਾਰ આરોપીਆਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ ਉਹਨਾਂ ਨੇ ਆਖਿਆ ਕਿ ਬੀਤੇ ਦਿਨ ਮੁਕਸਰ ਦੇ ਵਿੱਚ ਇੱਕ ਵਿਅਕਤੀ ਨੂੰ ਅਰਸ਼ ਡੱਲਾ ਗੈਂਗ ਦੁਆਰਾ ਫੋਨ ਦੇ ਜ਼ਰੀਏ ਜਾਨ ਤੋਂ ਮਾਰਨ ਦੀ ਧਮਕੀਆਂ ਦੇ ਕੇ 50 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਸੀ। ਸੂਚਨਾ ਤੇ ਪੁਲਿਸ ਦੁਆਰਾ ਇਸ ਸਬੰਧੀ ਥਾਣਾ ਸਿਟੀ ਮੁਕਸਰ ਦੇ ਵਿੱਚ ਅਗਿਆਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ। ਜ਼ਿਲ੍ਹਾ ਪੁਲਿਸ ਦੁਆਰਾ ਅਰੋਪੀਆਂ ਨੂੰ ਟ੍ਰੇਫ ਕਰਨ ਦੇ ਹਾਈ-ਟੈਕ ਤਰੀਕਿਆਂ ਦੇ ਨਾਲ ਹਿਊਮਨ ਇੰਟੈਲੀਜੈਂਸ ਦਾ ਪ੍ਰਯੋਗ ਕਰਦਿਆਂ ਹੋਇਆਂ ਜ਼ਿਲ੍ਹਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਦੀ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਹਰ ਪੱਖ ਤੋਂ ਜਾਂਚ ਕਰਕੇ ਪੁਲਿਸ ਨੇ ਅਰਸ਼ ਡੱਲਾ ਚਾਰ ਮੈਂਬਰਾਂ ਟਰੇਸ ਕਰਕੇ ਜਿਨ੍ਹਾਂ ਵਿੱਚੋਂ ਕਿ ਹਿਮਾਂਸ਼ੂ ਸੇਖੋ ਪੁੱਤਰ ਰਾਜਵਿੰਦਰ ਸਿੰਘ ਵਾਸੀ ਨਾਕਾ ਨੰਬਰ 3 ਮਲੋਟ ਰੋਡ ਹਰਮਨਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਗੁਰੂ ਨਾਨਕ ਕਲੋਨੀ ਜਲਾਲਾਬਾਦ ਰੋਡ ਅਤੇ ਗੁਰੂਪਿਆਰ ਸਿੰਘ ਉਰਫ ਬਲਜੋਤ ਸਿੰਘ ਪੁੱਤਰ ਸਰਬਜੀਤ ਸਿੰਘ ਵਾਸੀ ਗੋਨਿਆਣਾ ਰੋਡ ਮੁਕਸਰ ਉਕਤ ਮਾਮਲੇ ਵਿੱਚ ਨਾਮਜ਼ਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਪੂਰੇ ਮਸਲੇ ਤੇ ਐਸਐਸਪੀ ਨੇ ਕਿ ਕੁਝ ਕਹਿ ਹੱਥ ਤੁਸੀਂ ਜਰੂਰ ਸੁਣੋ आज जो प्रेस कॉन्फ्रेंस हैगा, वो बेसिकली जो आज डला गैंग के फिरौती मांग वाले चार गुरगे काउंट इंटेलिजेंस की टीम और मुक्सर साहब पुलिस वालों एक सांझे ऑपरेशन के दौरान असबू करने के सफल हुए है जिन्हद को एक बत्ती बोर पिस्टल चार जिंदा रौंद पाँच मोबाइल फोन और दोषियों वालों जो रैकी वगैरह करने के लिए वारदात यूज की गई स्विफ्ट कार और एक्टिवा बरामद असी हूँ तक कर ली हैगी ਜੋ ਮੇਨ ਜੋ ਇਸ਼ੂ ਥਾ ਕਿ ਆਸੇ 10-15 ਦਿਨ ਪਹਿਲੇ ਸਾਡੇ ਮੁਕਸਰ ਤੇ ਇੱਕ ਵਸਨੀਕ ਨੂੰ ਅ ਅਰਜਲਲਾ ਵੱਲੋਂ ਫਿਰੋਤੀ ਮੰਗਣ ਕੀ ਔਰ ਜਾਨੋ ਮਾਰਨ ਦੀਆਂ ਧਮਕੀਆਂ ਭਰੀ ਕਾਲ ਆ ਰਹੀ ਸੀ ਤੋ ਮੁਕਸਰ ਪੁਲਿਸ ਵੱਲੋਂ ਪ੍ਰੌਮਪਟਲੀ ਐਕਸ਼ਨ ਕਰਕੇ ਅ ਅਸੀਂ ਐਫ ਆਈ ਆਰ ਲਾਉਜ਼ ਕੀਤੀ ਉਹਦੇ ਬਾਅਦ ਵਿੱਚ ਵਖ-ਵਖ ਮੁਕਸਰ ਪੁਲਿਸ ਕੀ ਔਰ ਕਾਊਂਟ ਇੰਟੈਲੀਜੈਂਸ ਕੀ ਟੀਮ ਵੱਲੋਂ ਅ ਟੈਕਨੀਕਲੀ ਸਾਇੰਟੀਫਿਕ ਨੀ ਔਰ ਇੱਕ ਹਿਊਮਨ ਐਂਡ ਕੇ ਵਿਆਪ ਤੇ ਅਸੀਂ दिन रात वर्क कर रहे टीमों ने बहुत मेहनत की थी, और असी ये टोटल चार अक्यूज़ हूँ तक फटने कामयाब हुए है जहाँ के एक हैगा हिमांशु और उसका साथी हैगा जुएनैल वो दोनों जो भी सा मुदई सी मुकदमे का उसके घर के फ़ोन नंबर और उसकी डेली की एक्टिविटी के बारे में तीसरा जो अक्यूज़ है हरमनदीप सिंह उन्होंने इनफॉरमेसन देंदे सी, उसके बाद में हरमनदीप हैगा वो आगे गए अर्श डाला सीधी गलबात करता सी और अर्श डा जो मुदई मुकदमा है उन्होंने पचास लाख रुपए की फिरौती मांग के जानों मारन दिया धमकियां देता सी तो हूँ तक असी हरमनदीप हिमांशु और गुरप्यार ये तीनों मुखसर के वसनीक है गे, ये तीन अक्यूज असी फड़ लिए है चौथा इन एक साथी है जवेनाइल हैगा वो भी असी फिया है तो ये